ਸੜਕ ਤੇ ਅਣਸੁਖਾਵੀ ਘਟਨਾ ਤੋਂ ਬਾਅਦ ਹਰ ਇੱਕ ਸਕਿੰਟ ਬਹੁਤ ਅਹਿਮ ਹੁੰਦਾ ਹੈ। ਪਰ ਹੁਣ ਸੜਕਾਂ ਤੇ ਹੋਣ ਵਾਲੇ ਐਕਸੀਡੈਂਟ ਤੇ ਮੌਤ ਦਰ ਦੇ ਵਿੱਚ 46% ਤੋਂ ਵੱਧ ਦੀ ਕਮੀ ਆਈ ਹੈ। ਇਹ ਸਭ ਕੁਝ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੁਆਰਾ ਨਿਯੁਕਤ ਕੀਤੀ ਗਈ ਸੜਕ ਸੁਰੱਖਿਆ ਫੋਰਸ ਦੇ ਸਦਕਾ ਹੋਇਆ। 144 ਪੈਟਰੋਲਿੰਗ ਵਹੀਕਲਸ ਤੇ 137 ਪੈਟਰੋਲਿੰਗ ਪੁਆਇੰਟਸ। ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦਾ ਇੱਕੋ ਵਾਅਦਾ, ਪੰਜਾਬ ਨੂੰ ਬਣਾਉਣਾ ਹੈ ਰੰਗਲਾ ਪੰਜਾਬ।
ਜੇਕਰ ਇਸ ਕਿਤੇ ਵੀ ਕੋਈ ਦੁਰਘਟਨਾ ਜਾਂ ਐਕਸੀਡੈਂਟ ਵਗੈਰਾ ਹੁੰਦਾ ਤਾਂ ਅਸੀਂ ਤੁਰੰਤ ਕਾਰਵਾਈ ਕਰਕੇ 5-7 ਮਿੰਟ ਦੇ ਵਿੱਚ ਪਹੁੰਚ ਜਾਈਦਾ, ਤੇ ਜੇਕਰ ਬੰਦਾ ਜ਼ਿਆਦਾ ਸੀਰੀਅਸ ਹੋਵੇ ਤਾਂ ਉਹਨੂੰ ਚੁੱਕ ਕੇ ਹਸਪੀਟਲ ਚਾਹੀਦਾ, ਤੇ ਜੇਕਰ ਬਾਈ ਕੋਈ ਨਾਰਮਲ ਹੈ ਤਾਂ ਉਹਦੇ ਮਲਮ ਪੱਟੀ ਕਰਕੇ ਤੇ ਉਸਨੂੰ ਫਸਟ ਏਡ ਦੇ ਕੇ ਚੜ੍ਹਾ ਦਈਦਾ ਜੀ।
ਤੇ ਜਿਵੇਂ ਹੀ ਕੋਈ ਰੋਂਗ ਪਾਰਕਿੰਗ ਸਾਈਡ ਤੇ ਟਰੱਕ ਵਗੈਰਾ ਜਾਂ ਹੋਰ ਸਾਧਨ ਵੀ ਲੱਗੇ ਹੁੰਦੇ ਹਨ, ਤੇ ਉਹਨਾਂ ਨੂੰ ਅਸੀਂ ਸਾਈਡ ਤੇ ਕਰਾ ਕੇ, ਉਹਨਾਂ ਨੂੰ ਨਿਯਮਾਂ ਬਾਰੇ ਜਾਣੂ ਕਰਾ ਕੇ ਅਸੀਂ ਉਹਨੂੰ ਤੋਰ ਦਿੰਦੇ ਹਾਂ।
ਪਹਿਲਾ ਸੂਬਾ ਹੈ ਪੰਜਾਬ ਜਿਹਨੇ ਆਪਦੀ ਸੜਕਾਂ ਵਾਸਤੇ ਅੱਡ ਪੁਲਿਸ ਬਣਾ ਲਈ। ਤੁਸੀਂ ਖੜੀਆਂ ਦੇਖੀ ਹੋਣੀਆਂ ਗੱਡੀਆਂ ਉਹਨਾਂ ਦੀਆਂ। ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਘੱਟ ਮੌਤਾਂ ਹੋਈਆਂ ਨੇ, ਕਿਉਂਕਿ ਟਾਈਮ ਤੇ ਪਹੁੰਚ ਜਾਂਦੇ ਆ, ਚੱਕ ਕੇ ਹਸਪਤਾਲ ਚਲੇ ਜਾਂਦੇ ਆ।
ਉਹਨਾਂ ਨਾਲ ਟੱਚ ਹੈ। ਇਸ ਤੋਂ ਸਿਵਾਏ ਸਾਡਾ 104 ਨੰਬਰ ਜਿਹੜਾ ਹੈਲਥ ਦਾ NHM ਦਾ ਹੈਗਾ। ਮੈਂ ਸਿਟੀਜ਼ਨਸ ਨੂੰ ਬੇਨਤੀ ਕਰਦਾ ਕਿ ਜੇ ਤੁਹਾਡੇ ਕੋਈ ਇੱਕ ਅੱਧਾ ਕੇਸ ਹੈਗਾ, ਜਿਹਨੂੰ ਅਸੀਂ ਸਪੋਰੈਡਿਕ ਕੇਸ ਕਹਿੰਦੇ ਆ, ਤੁਸੀਂ ਆਸ਼ਾ ਵਰਕਰ ਤੁਹਾਡੇ ਹਰ ਪਿੰਡ 'ਚ ਹੈ, ਹਰ ਮੁਹੱਲੇ 'ਚ ਹੈ, ਉਹਨੂੰ ਕੰਟੈਕਟ ਕਰੋ। ਉਹਦੇ ਕੋਲੇ ਕਲੋਰੀਨ ਦੀਆਂ ਟੈਬਲੇਟ ਲੈ ਸਕਦੇ ਹੋ, ORS ਲੈ ਸਕਦੇ ਹੋ, ਔਰ ਜੇ ਲੋੜ ਪਏਗੀ ਤਾਂ ਰੈਪਿਡ ਰਿਸਪੌਂਸ ਟੀਮ ਆਏਗੀ ਜਿਹਨਾਂ ਕੋਲ ਐਂਟੀ ਡਾਇਰੀਅਲ ਟੈਬਲੇਟਸ ਹੋਣਗੀਆਂ। ਜੇ ਉਹਨਾਂ ਨੂੰ ਲੱਗੇਗਾ ਕਿ ਕੇਸਸ ਵੱਧ ਰਹੇ ਆ ਤਾਂ ਫਿਰ ਜਿਹੜੀ ਸਾਡੀ ਮੋਬਾਈਲ ਮੈਡੀਕਲ ਟੀਮ ਆਏਗੀ ਔਰ ਉਹਨਾਂ ਨੂੰ ਜਿਹੜਾ ਬੈਕਅਪ ਸਪੋਰਟ ਹੈ ਉਹਨਾਂ ਨੂੰ ਐਕਟੀਵੇਟ ਕਰੇਗੀ, ਔਰ ਜੇ ਲੋੜ ਪਏਗੀ ਕਿਤੇ ਮੈਡੀਕਲ ਕਾਲਜ ਦੇ ਵਿੱਚ ਤਾਂ ਉਹਨਾਂ ਦੇ ਨਾਲ ਸਾਡੀ ਲਿੰਕੇਜਸ ਜਿਹੜੀਆਂ ਸਾਰੀਆਂ ਅਸੀਂ ਐਸਟੈਬਲਿਸ਼ ਕੀਤੀਆਂ। ਸੋ ਇਹ ਸਾਰਾ ਹੈਲਥ ਡਿਪਾਰਟਮੈਂਟ ਨੇ ਇੱਕ ਪ੍ਰੋਐਕਟਿਵ ਅਪਰੋਚ ਲੈ ਕੇ, ਔਰ ਇਹਦੇ ਨਾਲ ਨਾਲ ਕਿਤੇ ਵੀ ਤੁਹਾਨੂੰ ਆਉਂਦਾ ਜਿਹੜਾ ਜੇ ਲੋਕਾਂ ਨੂੰ ਮਹਿਸੂਸ ਹੁੰਦਾ ਕਿ ਪੀਣ ਵਾਲਾ ਪਾਣੀ ਸਾਡਾ ਜਿਹੜਾ ਹੈਗਾ ਇਹਦੇ 'ਚ ਕੋਈ ਬਦਬੂ ਆ ਰਹੀ ਹੈ, ਉਹ ਤੁਹਾਨੂੰ ਸ਼ੱਕ ਪੈਂਦਾ ਕਿ ਸਾਫ਼ ਨਹੀਂ ਹੈ, ਉਹਨੂੰ ਕਲੋਰੀਨ ਪਾ ਕੇ ਜਾਂ ਬੋਇਲ ਕਰਕੇ ਯੂਜ਼ ਕਰੋ। ਤੇ ਨਾਲ ਦੀ ਨਾਲ ਤੁਸੀਂ ਆਸ਼ਾ ਵਰਕਰ ਨੂੰ ਕਹੋਗੇ ਜਾਂ ਸਾਡੇ ਨੀਅਰੈਸਟ ਕਰਮਚਾਰੀ ਨੂੰ ਕਹੋਗੇ, ਹੈਲਥ ਦੀਆਂ ਟੀਮਸ ਆਉਣਗੀਆਂ, ਉਹ ਆ ਕੇ ਔਨ the spot testing ਕਰਨਗੀਆਂ ਔਰ ਬੈਕਟੀਰੀਓਲੋਜੀਕਲ ਐਗਜ਼ਾਮੀਨੇਸ਼ਨ ਵਾਸਤੇ ਉਹਦੇ ਸੈਂਪਲ ਲੈ ਕੇ ਜਾਣਗੀਆਂ, ਜਿਹਦੀ ਰਿਪੋਰਟ ਵਿਦਇਨ 48 ਆਵਰਸ ਆ ਜਾਏਗੀ। ਤੇ ਜੇ ਕਿਤੇ ਰਿਪੋਰਟ ਸੈਂਪਲ ਜਿੱਥੇ ਵੀ ਫੇਲ ਹੁੰਦੇ ਆ, ਅਸੀਂ ਉੱਥੇ ਇਮੀਡੀਏਟਲੀ ਸਾਡੇ ਅਸੀਂ SOPs ਬਾਕੀ ਸਾਰੇ ਡਿਪਾਰਟਮੈਂਟ ਨਾਲ ਮਿਲ ਕੇ ਅਸੀਂ immediately alternate source of drinking water ਜਿਹੜਾ ਕਿ ਸਾਫ਼ ਪਾਣੀ ਹੈ, ਅਸੀਂ ਜਿਵੇਂ ਵੇਰਕਾ ਮਿਲਕ ਪਲਾਂਟਸ ਹੋ ਗਏ ਜਾਂ ਜਿਹੜਾ ਜਿਹੜਾ ਸਰਟੀਫਾਈਡ ਸੋਰਸ ਹੈ, ਉੱਥੋਂ ਲੈ ਕੇ ਅਸੀਂ ਇਮੀਡੀਏਟਲੀ ਉਹਨਾਂ ਨੂੰ ਪੀਣ ਲਈ ਦੂਜਾ ਪਾਣੀ ਸਪਲਾਈ ਕਰਦੇ ਹਾਂ। ਔਰ ਜਿਹੜਾ ਫਾਲਟ ਹੁੰਦਾ ਉਹਨੂੰ ਲੱਭ ਕੇ ਜਿਹੜੇ ਲੋਕਲ ਬਾਡੀਜ਼ ਹੁੰਦੀਆਂ, ਚਾਹੇ ਅਰਬਨ ਹੋਣ ਜਾਂ ਰੂਰਲ ਹੋਣ, ਉਹਨੂੰ ਰੈਕਟੀਫਾਈ ਕਰਕੇ ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਉਹਨੂੰ ਦੁਬਾਰਾ ਸ਼ੁਰੂ ਕਰਦੇ ਹਾਂ ਅਸੀਂ। ਤੇ ਦੂਜਾ ਇਹ ਉਹਦੇ 'ਚ ਪ੍ਰੀਕੌਸ਼ਨ ਇਹ ਹੁੰਦੀ ਹੈ ਕਿ ਆਮ ਤੌਰ 'ਤੇ ਜਿਹੜਾ ਸੋਰਸ ਹੁੰਦਾ, ਜਿੱਥੇ ਮੋਟਰ ਲੱਗੀ ਹੁੰਦੀ ਹੈ, ਕਲੀਨ ਹੁੰਦਾ, ਤੁਸੀਂ ਉੱਥੋਂ ਵੀ ਆਪਣੇ ਪੀਣ ਵਾਸਤੇ ਲੈ ਕੇ ਪਾਣੀ ਯੂਜ਼ ਕਰ ਸਕਦੇ ਹੋ, ਕਿਉਂਕਿ ਜਿਹੜੀ ਅਡਲਟਰੇਸ਼ਨ ਹੁੰਦੀ ਹੈ ਉਹ ਕਿਤੇ ਨਾ ਕਿਤੇ ਸੀਵਰੇਜ ਦੀ ਮਿਕਸਿੰਗ ਨਾਲ, ਜਦੋਂ ਉਹ ਕਿਤੇ ਪਾਈਪ ਕੋਈ ਲੀਕ ਕਰਦੀ ਆ ਜਾਂ ਜਦੋਂ ਨੈਗੇਟਿਵ ਪ੍ਰੈਸ਼ਰ ਹੁੰਦਾ, ਉਹਦੇ ਕਰਕੇ ਹੁੰਦੀ ਹੈ। ਸੋ ਜਿਹੜੇ ਵੀ ਸਾਡੇ ਫਲੱਡ ਇਫੈਕਟਡ ਏਰੀਆ, ਉੱਥੋਂ ਕੋਈ ਡੌਗ ਬਾਈਟ ਜਾਂ ਸਨੇਕ ਬਾਈਟ ਦੀ ਕੋਈ ਅੱਜ ਤੱਕ ਕੋਈ ਰਿਪੋਰਟ ਨਹੀਂ ਹੈ। ਸੋ ਇਹ ਇੱਕ ਪੂਰਾ ਅਸੀਂ ਜਿਹੜਾ ਹੈਗਾ ਐਲੈਬੋਰੇਟ ਅਰੇਂਜਮੈਂਟ। ਇਹਦੇ ਨਾਲ ਨਾਲ ਅਸੀਂ ਜਿੰਨੇ ਵੀ ਸਾਡੇ Indian Medical Association, Red Cross ਔਰ ਜਿਹੜੇ ਬਾਕੀ ਦੇ ਸਾਡੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਔਰ ਸਾਰੇ ਉਹਨਾਂ ਦੇ ਨਾਲ ਅਸੀਂ ਜਿਹੜਾ ਟਾਈ ਅਪ ਕਰਕੇ ਉਹਨਾਂ ਦੇ ਨਾਲ ਸਾਡੀ ਬਹੁਤ ਅੱਛੀ ਕੋਲੈਬੋਰੇਸ਼ਨ ਆ। ਈਵਨ ਜਿਹੜੇ ਕੈਮਿਸਟ ਐਸੋਸੀਏਸ਼ਨਸ ਆ, ਉਹ ਵੀ, ਬਹੁਤ ਸਾਰੀਆਂ NGOs ਜਿਹੜੀਆਂ ਹੈਗੀਆਂ, ਉਹ ਆਪਣੀਆਂ ਐਂਬੂਲੈਂਸਸ ਉਹਨਾਂ ਦੀਆਂ ਸਟੈਂਡ ਬਾਈ ਉਹਨਾਂ ਨੇ ਸਾਨੂੰ ਆਫਰ ਕੀਤੀਆਂ, ਪਰ ਸਾਨੂੰ ਲੋੜ ਨਹੀਂ ਹੈ।
ਡਾਕਟਰ ਸਾਹਿਬ, ਇਹ ਹੈਲਥ ਨੂੰ ਲੈ ਕੇ ਤਾਂ ਬਹੁਤ ਵਧੀਆ ਤੁਸੀਂ ਦੱਸਿਆ ਕੀਤਾ ਹੋਇਆ। ਇਸ ਤੋਂ ਇਲਾਵਾ ਉੱਥੇ ਖਾਣ ਪੀਣ ਨੂੰ ਲੈ ਕੇ ਲੋਕਾਂ ਨੂੰ ਕਈ ਥਾਵਾਂ ਤੇ ਬਹੁਤ ਦਿੱਕਤਾਂ ਆ ਰਹੀਆਂ, ਉਸ ਨੂੰ ਲੈ ਕੇ?
ਤੁਸੀਂ ਮੈਨੂੰ ਦੱਸੋਗੇ, ਜਿਹੜਾ ਮੇਰੇ ਨਾਲ ਤਾਂ ਸਾਰਾ ਕੁਛ ਹੈ ਜੀ, ਮੇਰੇ ਨਾਲ ਤਾਂ ਪਾਣੀ, ਹਵਾ, ਖਾਣਾ ਪੀਣਾ ਸਾਰਾ ਕੁਛ ਹੈ। ਅਸੀਂ ਖਾਣ ਪੀਣ ਵਾਸਤੇ ਵੀ ਜਿਹੜੀ ਐਡਵਾਈਜ਼ਰੀ ਆ ਉਹ ਜਾਰੀ ਕੀਤੀ ਹੈ। ਜਿਹੜੇ ਫਲੱਡ ਇਫੈਕਟਡ ਏਰੀਆਜ਼ ਹੈਗੇ ਆ, ਲੋਕਾਂ ਨੂੰ ਇਹ ਬੇਨਤੀ ਹੈ ਕਿ ਜਿਸ ਤਰ੍ਹਾਂ ਮੈਂ ਪਾਣੀ ਦਾ ਕਿਹਾ ਕਿ ਅਸੀਂ ਜਿਹੜੀ ਗੋਲੀ ਆ ਉਹ 20 ਲੀਟਰ ਪਾਣੀ ਦੇ ਵਿੱਚ, ਵੱਡੀ ਬਾਲਟੀ ਹੁੰਦੀ ਆ ਜੀ 20 ਲੀਟਰ ਦੀ, ਉਹਦੇ 'ਚ ਇੱਕ ਗੋਲੀ ਪਾ ਕੇ ਉਹਨੂੰ ਉੱਪਰ ਪਰਾਤ ਮੂਧੀ ਮਾਰ ਦਿਓ, ਢੱਕ ਕੇ ਰੱਖ ਦਿਓ। 20 ਮਿੰਟ ਬਾਅਦ ਤੁਸੀਂ ਪਾਣੀ ਨਿਸ਼ਚਿੰਤ ਹੋ ਕੇ ਪੀ ਸਕਦੇ ਹੋ। ਤਾਜ਼ਾ ਬਣਾਇਆ ਹੋਇਆ, ਉਸੇ ਵੇਲੇ ਖਾਣਾ ਬਣਾਓ ਤੇ ਉਸੇ ਵੇਲੇ ਖਾ ਲਓ। ਬਾਸੀ ਰੋਟੀ ਨਹੀਂ ਖਾਣੀ, ਬਾਜ਼ਾਰ 'ਚੋਂ ਕੱਟ ਫਰੂਟ ਨਹੀਂ ਖਾਣੇ। ਜਿੱਥੇ ਰੇਹੜੀਆਂ 'ਤੇ ਮੱਖੀਆਂ, ਮੱਛਰ, ਹੋਰ ਜਿੱਥੇ ਆਸੇ-ਪਾਸੇ ਗੰਦਗੀ ਹੋਵੇ, ਜਿੱਥੇ ਹਾਈਜੀਨ ਸੈਨੀਟੇਸ਼ਨ ਮੇਨਟੇਨ ਨਹੀਂ, ਉੱਥੋਂ ਕੁਛ ਖਾਣਾ, ਬਾਹਰ ਖਾਣਾ ਅਵੋਇਡ ਕਰੋ ਮੈਂ ਕਹੂੰਗਾ, ਬਰਸਾਤ ਦੇ ਸੀਜ਼ਨ ਵਿੱਚ ਖਾਸ ਕਰਕੇ ਜਿੱਥੇ ਸੈਨੀਟਰੀ ਕੰਡੀਸ਼ਨ ਨਹੀਂ ਹੈ। ਇਹ ਬੇਸਿਕ ਜਿਹੀਆਂ ਪ੍ਰੀਕੌਸ਼ਨ ਹੈ ਜੀ। ਆਪਣਾ ਤੁਸੀਂ ਗਰਮ ਗਰਮ ਖਾਣਾ ਬਣਾਓ ਤੇ ਗਰਮ ਗਰਮ ਖਾ ਲਓ। ਜਿਹੜੇ ਰੱਬ ਨੇ ਬਣਾਇਆ ਕੋਈ ਫਰੂਟ ਹੈ, ਕੋਈ ਸਬਜ਼ੀ ਹੈ, ਉਹਨੂੰ ਚੰਗੀ ਤਰ੍ਹਾਂ ਧੋ ਕੇ ਉਹਨੂੰ ਤੁਸੀਂ ਖਾ ਸਕਦੇ ਹੋ। ਔਰ ਮੈਂ ਫਲੱਡ ਇਫੈਕਟਡ ਏਰੀਆ ਦੀ ਮੈਂ ਗੱਲ ਕਰਦਾ ਵੀ ਖਾਣਾ ਜਿਹੜਾ ਹੈਗਾ ਤਾਜ਼ਾ ਬਣਾ ਕੇ ਕਰੋ।
ਫਲੱਡ ਇਫੈਕਟਡ ਏਰੀਆ ਦੀ ਗੱਲ ਕਰ
ਮੈਨੂੰ ਲੱਗਦਾ ਨਹੀਂ ਪੰਜਾਬ 'ਚ ਕੋਈ ਇਸ ਤਰ੍ਹਾਂ ਦੀ ਦਿੱਕਤ ਹੈ ਕਿ ਲੋਕਾਂ ਕੋਲ ਖਾਣ ਲਈ ਅਨਾਜ ਨਾ ਹੋਵੇ ਜਾਂ ਉਹਨਾਂ ਕੋਲੇ ਚਾਵਲ ਨਾ ਹੋਣ ਜਾਂ ਦਾਲ ਨਾ ਹੋਵੇ। ਤੁਸੀਂ ਚਾਹੇ ਦਾਲ ਚਾਵਲ ਹੀ ਖਾਓ, ਪਰ ਉਹਨੂੰ ਗਰਮਾ ਗਰਮ ਬਣਾ ਕੇ ਉਸ ਵੇਲੇ ਖਾ ਲਓ, ਬਾਸਾ ਨਾ ਖਾਓ ਔਰ ਬਾਜ਼ਾਰੋਂ ਅਵੋਇਡ ਕਰੋ, ਖਾਸ ਕਰਕੇ ਜਿੱਥੇ ਸੈਨੀਟੇਸ਼ਨ ਮੇਨਟੇਨ।
ਡਾਕਟਰ ਸਾਹਿਬ, ਜਿੱਥੇ ਫਲੱਡ ਅਫੈਕਟਡ ਏਰੀਆ ਨੇ, ਕਿਉਂਕਿ ਹੁਣ ਬਿਮਾਰੀਆਂ ਵੀ ਉੱਥੇ ਆਬਵੀਅਸ ਪ੍ਰੋਬਲਮਸ ਆਏਗੀ, ਤਾਂ ਜਿਹੜੇ ਵੀ ਤੁਹਾਡੇ ਹੈਲਥ ਸੈਂਟਰਸ ਨੇ, ਹਸਪੀਟਲਸ ਨੇ, ਉਹਨਾਂ ਨੂੰ ਕਿਸ ਤਰ੍ਹਾਂ ਤਿਆਰ ਕੀਤਾ ਗਿਆ, ਅਰੇਂਜਮੈਂਟਸ ਕੁਝ ਉੱਥੇ ਕਿਸ ਤਰ੍ਹਾਂ ਦੇ ਕੀਤੇ?
ਮੈਂ ਉਹ ਤੁਹਾਨੂੰ ਦੱਸਿਆ ਨਾ, ਜਿਸ ਤਰ੍ਹਾਂ ਸਾਡੇ ਰੈਪਿਡ ਰਿਸਪੌਂਸ ਟੀਮ ਤੇ ਉਹ ਬੇਸਿਕਲੀ ਉਹੀ ਹੁੰਦੇ ਆ ਸਾਰੇ। ਉਹਦੇ ਵਿੱਚ ਕੀ ਹੈ ਕਿ ਉਹਨਾਂ ਨੂੰ ਅਸੀਂ ਜਿਹੜੀਆਂ ਮੈਡੀਸਨ ਦੀ ਸਪਲਾਈ ਦਾ ਹੁੰਦਾ ਮੇਨ, ਜਿਹਦੇ ਵਿੱਚ ਕਲੋਰੀਨ ਦੀਆਂ ਟੈਬਲੇਟਸ ਪਹੁੰਚਾਤੀਆਂ, ORS ਹੋ ਗਿਆ, ਐਂਟੀ ਡਾਇਰੀਅਲ ਟੈਬਲੇਟਸ ਹੋ ਗਈਆਂ, ਇੰਜੈਕਸ਼ਨਸ ਹੋ ਗਏ। ਬਾਈ ਚਾਂਸ ਕਿਸੇ ਬੰਦੇ ਨੂੰ ਉਲਟੀਆਂ ਆ ਰਹੀਆਂ ਬਹੁਤ ਸਾਰੀਆਂ, ਉਹਦੇ ਵਾਸਤੇ ਸਾਰਿਆਂ ਨੂੰ ਬੇਨਤੀ ਹੈ ਕਿ ORS ਲੈ ਲਓ। ਜਿੰਨੀ ਦੇਰ ਕੋਈ ਬੰਦਾ ORS ਲੈਣ ਗਿਆ, ਜੇ ਨਹੀਂ ਹੈ ਤਾਂ ਆਪਣੇ ਘਰ ਵਿੱਚ, ਪਿੰਡਾਂ 'ਚ ਖਾਸ ਕਰਕੇ ਢਾਣੀਆਂ ਦੇ ਵਿੱਚ ਵੀ ਲੱਸੀ ਤਾਂ ਆਪਣੇ ਹੁੰਦੀ ਹੈ ਜੀ, ਲੱਸੀ ਦੇ ਵਿੱਚ ਥੋੜ੍ਹਾ ਜਿਹਾ ਨਮਕ ਪਾ ਲਓ ਤੇ ਜੇ ਤੁਹਾਨੂੰ ਕਮਜ਼ੋਰੀ ਮਹਿਸੂਸ ਹੁੰਦੀ ਹੈ ਔਰ ਥੋੜ੍ਹਾ ਜਿਹਾ ਉਹਦੇ ਵਿੱਚ ਤੁਸੀਂ ਜਿਹੜਾ ਹੈਗਾ ਉਹ ਸ਼ੱਕਰ ਵੀ ਪਾ ਸਕਦੇ ਹੋ।
ਸਰ, ਬੈੱਡਸ ਦੀ ਵੀ ਅਰੇਂਜਮੈਂਟ ਕੁਝ ਇੰਟਰਨਲ ਜਿਹੜੇ ਹਸਪੀਟਲ?
ਹਾਂ, ਉੱਥੇ ਬੈੱਡ ਸਾਡੇ ਜਿਹੜੇ ਕਮਿਊਨਿਟੀ ਹੈਲਥ ਸੈਂਟਰ ਤੱਕ ਸਾਡੇ ਕੋਲ 30 ਬੈੱਡਸ ਹੈਗੇ ਆ। ਬੈੱਡ ਸਾਡੇ ਕੋਲ 2000 ਤੋਂ ਵੱਧ ਹੈ, ਤਕਰੀਬਨ 2500 ਬੈੱਡ ਸਾਡੇ ਕੋਲ ਅਸੀਂ ਹਮੇਸ਼ਾ ਤਿਆਰ ਰੱਖਦੇ ਹਾਂ ਜੀ ਫੋਰ ਐਨੀ ਐਮਰਜੈਂਸੀ। ਕਿਸੇ ਕਿਸਮ ਦੀ ਕੋਈ ਐਮਰਜੈਂਸੀ ਹੋਵੇ, ਸਾਡੇ ਕੋਲ ਬੈੱਡਸ ਪਲੈਂਟੀ ਹੈ। ਮੈਡੀਸਨ ਦੀ ਸਪਲਾਈ ਸਾਡੇ ਕੋਲ ਪੂਰੀ ਹੈ, ਕਿਉਂਕਿ ਸਾਰੇ ਹਸਪਤਾਲਾਂ ਦੇ ਵਿੱਚ 100% ਅਸ਼ੋਰਡ ਸਪਲਾਈ ਆਫ ਮੈਡੀਸਨਸ ਹੈ। ਆਮ ਆਦਮੀ ਕਲੀਨਿਕ 881 ਹੈ, ਜਿਹਦੇ ਚੋਂ 536 ਦੇ ਕਰੀਬ ਪਿੰਡਾਂ 'ਚ ਹੀ ਹੈਗੇ ਆ, ਫਲੱਡ ਅਫੈਕਟਡ ਏਰੀਆ 'ਚ ਵੀ ਹੈਗੇ ਆ। ਉਹਨਾਂ ਕੋਲੇ 107 ਦਵਾਈਆਂ ਜਿਹੜੀਆਂ ਹੈਗੀਆਂ ਸੀ, ਇੱਕ ਇੱਕ ਹਫ਼ਤੇ ਦੀ ਉਹਨਾਂ ਨੂੰ ਐਡਵਾਂਸ ਸਪਲਾਈ ਦੇ ਕੇ ਰੱਖਦੇ ਆ। ਸੋ ਕਿਸੇ ਕਿਸਮ ਦੀ ਕੋਈ ਮੈਡੀਸਨ ਦੀ ਕਿਤੇ ਵੀ ਕੋਈ ਸ਼ਾਰਟੇਜ ਨਹੀਂ ਹੈ। ਠੀਕ ਹੈ।